ਬੁਲੇਟ ਮੋਟਰਸਾਈਕਲ ਤੇ ਪਟਾਕੇ ਮਾਰਨ ਵਾਲਿਆਂ ਦੇ ਪੁਲਿਸ ਨੇ ਪਾਏ ਪਟਾਕੇ। 17 ਬੁਲੇਟ ਮੋਟਰਸਾਈਕਲ ਕੀਤੇ ਜ਼ਬਤ, ਕੱਟੇ ਚਲਾਨ। ਇੱਕ ਸਕੂਲ ਦੇ ਬਾਹਰ ਕਰ ਰਹੇ ਸਨ ਹੱਲਾ ਗੁੱਲਾ। ਬੁਲੇਟ ਮੋਟਰਸਾਈਕਲ ਤੇ ਪਟਾਕੇ ਮਾਰਨ ਵਾਲਿਆਂ ਨੂੰ ਨੱਥ ਪਾਉਣ ਦੇ ਲਈ ਪੁਲਿਸ ਵੱਲੋਂ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿ ਜੋ ਇਹਨਾਂ ਪਟਾਕਿਆਂ ਦੇ ਨਾਲ ਹੋਣ ਵਾਲੇ ਸੜਕ ਹਾਦਸਿਆਂ ਨੂੰ ਟਾਲਿਆ ਜਾ ਸਕੇ, ਕਿਉਂਕਿ ਜਦ ਸੜਕ ਦੇ ਚੱਲਦੇ ਸਮੇਂ ਬੁਲੇਟ ਚਲਾਉਣ ਵਾਲੀ ਮੰਡੀਰ ਬੁਲੇਟ ਦੇ ਪਟਾਕੇ ਚਲਾਉਂਦੀ ਹੈ ਤਾਂ ਕਈ ਵਾਰ ਦੂਸਰੇ ਵਾਹਨ ਚਾਲਕ ਡਰ ਕੇ ਹੇਠਾਂ ਡਿੱਗ ਜਾਂਦੇ ਨੇ, ਜਿਸ ਵਜ੍ਹਾ ਨਾਲ ਉਹਨਾਂ ਨੂੰ ਸੱਟਾਂ ਵੀ ਲੱਗਦੀਆਂ ਨੇ। ਪਰ ਇਸ ਨੁਕਸਾਨ ਬਾਰੇ ਜਾਣਦੇ ਹੋਏ ਅੱਜ ਦੀ ਨਵੀਂ ਪੀੜ੍ਹੀ ਨਹੀਂ ਟਲ ਰਹੀ ਅਤੇ ਅਕਸਰ ਸੜਕਾਂ ਤੇ ਪਟਾਕੇ ਪਾਉਂਦੀਆਂ ਨਜ਼ਰ ਆ ਜਾਂਦੀਆਂ ਹਨ। ਇਸ ਉੱਤੇ ਠੱਲ੍ਹ ਪਾਉਣ ਦੇ ਲਈ ਟ੍ਰੈਫਿਕ ਪੁਲਿਸ ਵੱਲੋਂ ਅੱਜ ਵਿਸ਼ੇਸ਼ ਅਭਿਆਨ ਚਲਾਇਆ ਗਿਆ ਅਤੇ ਡਲਹੌਜ਼ੀ ਰੋਡ ਤੇ ਮੌਜੂਦ ਸਕੂਲ ਦੇ ਬਾਹਰ ਬੁਲੇਟ ਦੇ ਪਟਾਕੇ ਮਾਰਨ ਵਾਲੇ ਨੌਜਵਾਨਾਂ ਦੇ ਸੱਤ ਮੋਟਰਸਾਈਕਲ, ਉਹਨਾਂ ਤੇ ਚਲਾਨ ਕੱਟੇ ਗਏ। ਇਸ ਸੰਬੰਧੀ ਜਦ ਟ੍ਰੈਫਿਕ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਡਲਹੌਜ਼ੀ ਰੋਡ ਤੋਂ ਦੁਕਾਨਦਾਰਾਂ ਵੱਲੋਂ ਸ਼ਿਕਾਇਤਾਂ ਆ ਰਹੀਆਂ ਸਨ ਕਿ ਆਰੀਆ ਸਕੂਲ ਦੇ ਬਾਹਰ ਕੁਝ ਨੌਜਵਾਨ ਬੁਲੇਟ ਦੇ ਪਟਾਕੇ ਚਲਾ ਰਹੇ ਹਨ, ਜਿਸ ਵਜ੍ਹਾ ਨਾਲ ਰਾਹਗੀਰੀ ਅਤੇ ਦੁਕਾਨਦਾਰ ਪਰੇਸ਼ਾਨ ਹਨ, ਜਿਸ ਦੇ ਚਲਦੇ ਸਾਡੀ ਟੀਮ ਨੇ ਮੌਕੇ ਤੇ ਪਹੁੰਚ ਸੱਤ ਬੁਲੇਟ ਮੋਟਰਸਾਈਕਲ ਜ਼ਬਤ ਕਰ ਤੇ ਚਲਾਨ ਕੱਟੇ ਹਨ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, ਹਲਚਲ ਪੰਜਾਬ ਦੀ।
ਜੀ ਸਰ।
ਅੱਜ ਦੇਖੋ ਜੀ, ਆਪਾਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਰੋਡ ਦੇ ਉੱਪਰ ਚੱਕਰ ਲਗਾ ਰਹੇ ਸੀ ਤੇ ਸਾਨੂੰ ਕੁਝ ਲੋਕਾਂ ਦੇ, ਦੁਕਾਨਦਾਰਾਂ ਦੇ ਫੋਨ ਆਏ ਵੀ ਇੱਥੇ ਅਜੇ ਪਟਾਕੇ ਬਹੁਤ ਜ਼ਿਆਦਾ ਵੱਜ ਰਹੇ ਨੇ। ਫਿਰ ਅਸੀਂ ਜਾ ਕੇ ਰੋਡ ਤੇ ਨਿਕਲੇ, ਜਾ ਕੇ ਦੇਖਿਆ ਤੇ ਆਰੀਆ ਸਕੂਲ ਦੇ ਵਿੱਚ ਕੋਈ ਸਕੂਲ ਦਾ ਕੋਈ ਫੰਕਸ਼ਨ ਸੀਗਾ। ਉੱਥੇ ਬੁਲਟ ਵਾਲੇ ਜਿਹੜੇ ਨੇ ਕਾਫੀ ਇਹਨਾਂ ਨੇ ਪਟਾਕੇ ਮਾਰੇ। ਉੱਥੇ ਸਾਨੂੰ ਲੋਕਾਂ ਦੁਕਾਨਦਾਰਾਂ ਕੋਲ ਪਤਾ ਲੱਗਾ, ਉਹ ਲੋਕ ਕਹਿ ਰਹੇ ਨੇ ਬਾਰ-ਬਾਰ ਵੀ ਇਹ ਇਹਨਾਂ ਦਾ ਕੰਟਰੋਲ ਕਰੋ, ਨਹੀਂ ਤੇ ਬਹੁਤ ਜ਼ਿਆਦਾ ਇਹਨਾਂ ਨੇ ਤੇ ਅੱਤ ਚੁੱਕੀ ਹੈ ਬੱਚਿਆਂ ਨੇ। ਫਿਰ ਆਪਾਂ ਜਾ ਕੇ ਤੇ ਕੋਈ ਸੱਤ ਬੁਲਟ ਮੋਟਰਸਾਈਕਲ ਜਿਹੜੇ ਨੇ ਉਹ ਉੱਥੋਂ ਫੜ ਕੇ ਲਿਆਂਦੇ ਆ। ਇੱਕ ਆ 4112 ਮੋਟਰਸਾਈਕਲ ਹੈ, ਇਹਦਾ ਪਰਸੋਂ ਵੀ ਹਰਕ੍ਰਿਸ਼ਨ ਪਬਲਿਕ ਸਕੂਲ ਫੰਕਸ਼ਨ ਸੀਗਾ, ਉੱਥੇ ਵੀ ਸਾਨੂੰ ਕੰਪਲੇਂਟਾਂ ਆਈਆਂ ਇਹਦੀਆਂ ਤੇ ਉਸ ਮੋਟਰਸਾਈਕਲ ਨੂੰ ਵੀ ਬੌਂਡ ਕੀਤਾ ਆਪਾਂ, ਉੱਥੇ ਵੀ ਇਹਨੇ ਬਹੁਤ ਜ਼ਿਆਦਾ ਪਟਾਕੇ ਮਾਰੇ ਜੀ। ਤੇ ਕੱਲ੍ਹ ਥੋੜ੍ਹੇ ਆਪਾਂ ਬਿਜੀ ਸੀਗੇ, ਨਹੀਂ ਤੇ ਆਪਾਂ ਇਹਨੂੰ ਉਹਦੇ ਘਰੋਂ ਹੀ ਜਾ ਕੇ ਚੁੱਕ ਕੇ ਲਿਆ ਕੇ ਤੇ ਇਹਨੂੰ ਬੌਂਡ ਕਰਨਾ, ਕਾਰਵਾਈ ਕਰਨੀ ਸੀਗੀ। ਸ਼ਹਿਰ ਦੇ ਵਿੱਚ ਜਿਹੜਾ ਵੀ ਕੋਈ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਉਹਦੇ ਖਿਲਾਫ ਪੁਲਿਸ ਜਿਹੜੀ ਆ ਉਹ 24 ਘੰਟੇ ਹਾਜ਼ਰ ਆ, ਉਹਨਾਂ ਦੇ ਖਿਲਾਫ ਜਿਹੜੀ ਐਕਸ਼ਨ ਕਰੇਗੀ ਜ਼ਰੂਰ।
ਸਰ, ਕਿਸੇ ਨੇ ਬਦਤਮੀਜ਼ੀ ਵੀ ਕੀਤੀ ਹੈ?
ਨਹੀਂ, ਬਦਤਮੀਜ਼ੀ ਵਾਲਾ ਤੇ ਕੋਈ ਇਹੋ ਜਿਹਾ ਮਾਮਲਾ ਨਹੀਂ ਆਇਆ ਸਾਹਮਣੇ। ਜਿਹੜੀ ਕਾਰਵਾਈ ਇਹਨਾਂ ਤੇ ਬਣਦੀ ਹੈ, ਉਹ ਪੂਰੇ ਦੇ ਪੂਰੇ ਮੋਟਰਸਾਈਕਲ ਤੁਹਾਡੇ ਸਾਹਮਣੇ ਖੜ੍ਹੇ ਨੇ ਇੱਥੇ ਔਰ ਉਹਨਾਂ ਦੇ ਜਿਹੜੇ ਬੌਂਡ ਕਰ ਰਹੇ ਆਪਾਂ ਜੀ।